ਸਾਰੇ ਪੰਜਾਬ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਦੋਸਤੋ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਵੱਖ-ਵੱਖ ਸੀਟਾਂ ਤੇ ਇਲੈਕਸ਼ਨ ਲੜ ਰਹੇ ਹਾਂ। ਜਨ ਸੇਵਾ ਡਰਾਈਵਰ ਪਾਰਟੀ ਦੇ ਪੰਜਾਬ ਦੇ ਪੰਜ ਕੈਂਡੀਡੇਟ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਨੇ ਤੇ ਚਾਰ ਅਸੀਂ ਆਜ਼ਾਦ ਉਮੀਦਵਾਰ ਸਾਡੇ ਸਹਿਯੋਗ ਨਾਲ ਜਿਹੜੇ ਉਤਰੇ ਹੋਏ ਨੇ। ਸੋ ਬੜੇ ਅਫਸੋਸ ਦੀ ਗੱਲ ਹੈ ਕਿ ਪਿੱਛੇ ਜਿਹੇ ਮੈਂ ਇਲੈਕਸ਼ਨ ਡਿਊਟੀ ਦੇ ਵਿੱਚ ਆ 2-3 ਦਿਨ ਪਹਿਲਾਂ ਜਲੰਧਰ, ਲੁਧਿਆਣਾ ਤੇ ਗੁਰਦਾਸਪੁਰ ਲਈ ਨਿਕਲਿਆ ਸੀ ਤੇ ਸਾਡੇ ਘਰ ਦੇ ਵਿੱਚ ਕੋਈ ਵੀ ਨਾ ਹੋਣ ਕਰਕੇ ਸਾਡੇ ਬਾਹਰਲੇ ਘਰ ਨੂੰ, ਅਬੋਹਰ ਦੇ ਵਿੱਚ ਹੀ, ਜਿਹੜਾ ਸ਼ਹਿਰ ਦੇ ਅੰਦਰ ਹੀ ਪੈਂਦਾ ਹੈ, ਬਾਹਰਲੇ ਪਾਸੇ ਹੈ, ਉਸ ਘਰ ਨੂੰ ਪੂਰਾ ਟਾਰਗੇਟ ਬਣਾ ਕੇ ਉਹਦੇ ਤੇ ਧਾਵਾ ਬੋਲਿਆ ਗਿਆ ਔਰ ਉਹਦੇ ਵਿੱਚੋਂ ਜਿਵੇਂ ਕਿਸੇ ਨੇ ਟਾਰਗੇਟ ਕੀਤਾ ਹੁੰਦਾ ਹੈ, ਉਸ ਤਰੀਕੇ ਨਾਲ ਉਸ ਘਰ ਦੇ ਵਿੱਚ ਧਾਵਾ ਬੋਲਿਆ ਗਿਆ। ਪੂਰਾ ਸਾਡਾ ਜ਼ਮੀਨ ਦਾ ਜਿੰਨਾ ਰਿਕਾਰਡ ਪਿਆ ਸੀ, ਸਾਰਾ ਫਾਈਲਾਂ ਗਾਇਬ ਕਰਤੀਆਂ। ਜਿੰਨਾ ਟਰਾਂਸਪੋਰਟ ਦਾ ਰਿਕਾਰਡ ਪਿਆ ਸੀ, ਉਹ ਸਾਰੀਆਂ ਫਾਈਲਾਂ ਗਾਇਬ ਕਰਤੀਆਂ। ਜਿੰਨਾ ਪਾਰਟੀ ਦਾ ਰਿਕਾਰਡ ਪਿਆ ਸੀ, ਉਹ ਸਾਰਾ ਪਾਰਟੀ ਦਾ ਰਿਕਾਰਡ ਮਤਲਬ ਉੱਥੋਂ ਘਰ ਦੇ ਵਿੱਚੋਂ ਗਾਇਬ ਕਰਤਾ। ਉਹਦੇ ਵਿੱਚ ਇੱਕ ਲੈਪਟਾਪ, ਦੋ ਲੈਪਟਾਪ ਸੀਗੇ ਪਾਰਟੀ ਵੱਲੋਂ ਆਏ ਹੋਏ, ਇੱਕ ਪ੍ਰਿੰਟਰ ਨਵਾਂ ਲਿਆ ਸੀਗਾ ਥੋੜ੍ਹੇ ਦਿਨ ਪਹਿਲਾਂ, ਦੋ ਮੁੰਦਰੀਆਂ ਸੀ ਤੇ ਇੱਕ ਚਾਂਦੀ ਦਾ ਕੜਾ ਜਿਹੜਾ ਬਾਹਰ ਵਾਲੀ ਪੇਟੀ ਦੇ ਵਿੱਚ ਪਿਆ ਸੀ, ਉਹ ਤੇ ਚਲੋ ਇਹਨੂੰ ਚੋਰੀ ਬਣਾਉਣ ਵਾਸਤੇ ਕੀਤਾ ਗਿਆ ਉਹ ਤਾਂ ਕੰਮ। ਸੋ ਇੱਕ ਪਾਰਟੀ ਨੂੰ ਟਾਰਗੇਟ ਕਰਨ ਲਈ ਇੱਕ ਨਾਮੀ ਬੰਦੇ ਵੱਲੋਂ ਅਬੋਹਰ ਦੇ ਵਿੱਚ, ਜਿਹਦੇ ਸਾਨੂੰ ਪੂਰੇ ਤੌਰ ਤੇ ਸ਼ੱਕ ਹੈ, ਜਿਹੜਾ ਸਾਨੂੰ ਕਈ ਵਾਰ ਧਮਕੀਆਂ ਵੀ ਦੇ ਚੁੱਕਿਆ ਸੀਗਾ, ਸੋ ਉਹਦੇ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਗਈ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਅਜੇ ਤੱਕ ਕੋਈ ਕਾਰਵਾਈ ਨੂੰ ਅੰਜਾਮ ਨਹੀਂ ਦਿੱਤਾ ਗਿਆ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜੇ ਪੁਲਿਸ ਪ੍ਰਸ਼ਾਸਨ ਨਹੀਂ ਇਸ ਗੱਲ ਦੇ ਵਿੱਚ ਸਕਸ਼ਮ ਕਿ ਪਾਰਟੀਆਂ ਨੂੰ ਵੀ, ਇਲੈਕਸ਼ਨ ਕਮਿਸ਼ਨ ਵੱਲੋਂ ਅਪੁਆਇੰਟ ਕੀਤੀਆਂ ਹੋਈਆਂ ਪਾਰਟੀਆਂ ਜਿਹੜੀਆਂ ਲੜ ਰਹੀਆਂ ਨੇ, ਉਹਨਾਂ ਨੂੰ ਵੀ ਜੇ ਸੁਰੱਖਿਆ ਦੇਣ ਦੇ ਵਿੱਚ ਨਹੀਂ ਸਮਰੱਥ ਹੈਗੀਆਂ, ਚਲੋ ਸੁਰੱਖਿਆ ਤੁਸੀਂ ਨਹੀਂ ਦੇ ਸਕਦੇ ਤਾਂ ਜਿਹੜੇ ਕਮ ਸੇ ਕਮ ਪਾਰਟੀ ਦਫ਼ਤਰਾਂ ਦੇ ਉੱਤੇ ਧਾਵੇ ਬੋਲੇ ਜਾ ਰਹੇ ਆ, ਜਿਹੜਾ ਲੁੱਟਮਾਰ ਕੀਤੀ ਗਈ ਹੈ, ਐਡਾ ਵੱਡਾ ਮੇਰੇ ਘਰ ਦੇ ਵਿੱਚ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਉਹ ਸਾਡੇ ਇੱਕ ਰਿਪੋਰਟ ਕਰਨ ਦੇ ਉੱਤੇ ਕੋਈ ਕਾਰਵਾਈ ਦਾ ਅਜੇ ਕੋਈ ਸਾਨੂੰ ਆਸ਼ਵਾਸਨ ਨਹੀਂ ਮਿਲਿਆ। ਜੇ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਫਿਰ ਸਾਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਾ ਪਊਗਾ। ਸੋ ਬੜੇ ਅਫਸੋਸ ਦੀ ਗੱਲ ਹੈ, ਇੱਕ ਪਾਰਟੀ ਪ੍ਰਧਾਨ ਦਾ ਘਰ ਜੇ ਸੇਫ ਨਹੀਂ ਗਾ ਤੇ ਆਮ ਜਨਤਾ ਨੂੰ ਅਸੀਂ ਕਿੱਥੋਂ ਸੇਫਟੀ ਦੇ ਦਿਆਂਗੇ? ਸੋ ਜੇ ਅਸੀਂ ਗੱਲ ਮੀਡੀਆ ਦੇ ਵਿੱਚ ਕੀਤੀ ਤੇ ਮਾਫ ਕਰਨਾ, ਮੈਂ ਸ਼ਬਦ ਨਹੀਂ ਵਰਤਣੇ ਚਾਹੁੰਦਾ, ਜੇ ਸਾਡੇ ਸ਼ਹਿਰ ਦੇ ਕਿਸੇ ਰਈਸ ਜਾਂ ਧਨਾਢ ਨੂੰ ਛਿੱਕ ਵੀ ਆਉਂਦੀ ਹੈ ਤੇ ਸਾਰਾ ਮੀਡੀਆ ਕੈਮਰਾ ਲੈ ਕੇ ਉਹਨਾਂ ਦੇ ਗੇਟ ਦੇ ਅੱਗੇ ਖੜ੍ਹਾ ਹੁੰਦਾ। ਸੋ ਅਸੀਂ ਸਾਰਿਆਂ ਨੂੰ ਵਾਰ-ਵਾਰ ਅਪੀਲ ਵੀ ਕੀਤੀ ਸੀਗੀ ਕਿ ਪਲੀਜ਼ ਇਸ ਖਬਰ ਨੂੰ ਲਵਾ ਦਿੱਤਾ ਜਾਵੇ।
ਪਰ ਪਤਾ ਨਹੀਂ ਕਿਸ ਗੱਲ ਦਾ ਦਬਾਅ ਹੈ ਉਹਨਾਂ ਦੇ ਉੱਤੇ, ਕਿਸ ਗੱਲ ਦਾ ਉਹਨਾਂ ਨੂੰ ਡਰ ਹੈ ਬੈਠ ਗਿਆ, ਉਹ ਇਸ ਗੱਲ ਨੂੰ ਉਠਾਉਣਾ ਹੀ ਨਹੀਂ ਚਾਹੁੰਦੇ ਸੀ। ਸੋ ਇਹ ਅਸੀਂ ਆਪ ਆਪਣੇ ਸੋਸ਼ਲ ਮੀਡੀਆ ਰਾਹੀਂ ਸਾਰੇ ਅਪੀਲ ਕਰਦੇ ਹਾਂ ਕਿ 2-4 ਦਿਨਾਂ ਦੇ ਵਿੱਚ ਜੇ ਇਹ ਸਾਨੂੰ ਨਹੀਂ ਸਹਿਯੋਗ ਮਿਲਿਆ ਪੁਲਿਸ ਵੱਲੋਂ, ਤੇ ਫਿਰ ਸਾਨੂੰ ਰੋਡ ਬਲਾਕ ਕਰਨਾ ਪਊਗਾ, ਫਿਰ ਸਾਨੂੰ ਧਰਨਾ ਪ੍ਰਦਰਸ਼ਨ ਤੇ ਮਜਬੂਰ ਹੋਣਾ ਪਊਗਾ। ਤੇ ਫਿਰ ਵੀ ਸਾਡੀ ਪ੍ਰਸ਼ਾਸਨ ਗੱਲ ਸੁਣੂਗਾ ਤੇ ਬੈਟਰ ਇਹੀ ਹੈ ਕਿ ਸਾਡੀ ਅੱਜ ਹੀ ਬੇਨਤੀ ਸੁਣ ਲਈ ਜਾਵੇ। ਮੈਂ ਐਸਐਸਪੀ ਸਾਹਿਬ ਫਾਜ਼ਿਲਕਾ ਨੂੰ ਅਪੀਲ ਕਰਦਾ ਕਿ ਇਹਨੂੰ ਨਿੱਜੀ ਇਹਦਾ ਮਾਮਲਾ ਸੰਗਿਆਨ 'ਚ ਲੈ ਕੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਜਿੰਨਾ ਸਾਡਾ ਰਿਕਾਰਡ ਚੁੱਕਿਆ ਗਿਆ ਪਾਰਟੀ ਦਾ, ਟਰਾਂਸਪੋਰਟ ਦਾ, ਘਰ ਦਾ, ਜ਼ਮੀਨ ਜਾਇਦਾਦ ਦਾ, ਇਹ ਕੋਈ ਚੋਰੀ ਦੇ ਸਿਲਸਿਲੇ ਨਾਲ ਨਹੀਂ ਇਹਦੇ ਉੱਤੇ ਕੀਤਾ ਗਿਆ, ਕਿਉਂਕਿ ਸਾਡੇ ਬੈਟਰੇ ਸੁਰੱਖਿਅਤ ਪਏ ਅੰਦਰ, ਸਾਡਾ ਸਿਲੰਡਰ ਸੁਰੱਖਿਅਤ ਪਿਆ ਅੰਦਰ। ਮਤਲਬ ਘਰ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ, ਚੋਰੀ ਦੇ ਸਿਲਸਿਲੇ ਕਰਕੇ ਹੀ ਨਹੀਂ ਕੀਤਾ ਗਿਆ, ਸਿਰਫ ਸਾਨੂੰ ਟਾਰਗੇਟ ਕੀਤਾ ਗਿਆ ਸਾਡਾ ਰਿਕਾਰਡ ਗਾਇਬ ਕਰਨ ਵਾਸਤੇ। ਸੋ ਸਾਰਾ ਰਿਕਾਰਡ ਘਰ ਦਾ, ਜਿੰਨਾ ਜ਼ਮੀਨ ਦਾ ਸੀ, ਜੋ ਵੀ ਸਾਡਾ ਰਿਕਾਰਡ ਸੀ, ਫਾਈਲਾਂ ਸੀ, ਸਾਡੀਆਂ ਚੈੱਕ ਬੁੱਕਾਂ, ਪਾਸਬੁੱਕਾਂ ਸਾਰੀਆਂ ਗਾਇਬ ਕਰ ਦਿੱਤੀਆਂ ਗਈਆਂ। ਸੋ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਸਾਨੂੰ ਇਹਦਾ ਜਲਦੀ ਇਨਸਾਫ ਦਿਵਾਇਆ ਜਾਵੇ, ਨਹੀਂ ਫਿਰ ਸਾਨੂੰ ਮਜਬੂਰ ਹੋਣਾ ਪਊਗਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ 2 ਦਿਨਾਂ ਬਾਅਦ ਅਸੀਂ ਕਾਲ ਦੇਵਾਂਗੇ, ਜੇ ਸੜਕ ਜਾਮ ਕਰਨੀ ਪਈ ਜਾਂ ਕੋਈ ਰੋਡ ਬਲਾਕ ਕਰਨਾ ਪਿਆ ਤੇ ਫਿਰ ਅਸੀਂ ਉੱਥੇ ਉਤਰਾਂਗੇ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਸਹਿਯੋਗ ਦੀ ਅਪੀਲ ਕਰਦਾ ਸਾਰਿਆਂ ਨੂੰ, ਸਹਿਯੋਗ ਦੀ ਆਸ ਕਰਦਾ। ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ ਆਪਣਾ ਇੰਦਰਜੀਤ ਸਿੰਘ ਉੱਪਲ, ਜਨ ਸੇਵਾ ਡਰਾਈਵਰ ਪਾਰਟੀ ਤੋਂ ਪੰਜਾਬ ਪ੍ਰੈਜ਼ੀਡੈਂਟ। ਸਤਿ ਸ੍ਰੀ ਅਕਾਲ, ਨਮਸਕਾਰ।